ਮਿਸਤਰੀ ਥੱਕ ਗਿਆ, ਚੌਕੜੀ ਮਾਰ ਕੇ ਬਹਿ ਗਿਆ ਪਹਿਲੇ ਹੀ। ਦੋ ਗੇੜੇ ਲਾ ਲੈਣ। So hello guys, welcome new video, new vlog ਕਹ ਲਓ, ਵੀਡੀਓ ਕਹ ਲਓ। ਤੇ ਆਪਾਂ ਚੱਲੇ ਹਾਂ ਤਸਲਾ ਲੈਣ, 2 ਦਿਨਾਂ ਬਾਅਦ ਸਟਾਰਟ ਕਰੀਏ ਵੀਡੀਓ। ਅਜੇ ਇੱਕ ਐਡਿਟ ਕਰਨ ਵਾਲੀ ਪਈ ਹੈ। ਤਸਲਾ ਲੈ ਕੇ ਆਉਣਾ ਅੱਜ। ਵਾਲ ਪੱਟੀ ਵਾਲੇ ਨੇ ਦੋ ਕਮਰਿਆਂ 'ਚ ਵਾਲ ਪੱਟੀ ਕਰਨੀ ਹੈ, ਫੇਰ ਉਹਦੇ ਵਾਸਤੇ ਚਾਹੀਦਾ ਤੇ ਤਸਲਾ ਇੱਕ ਤਾਂ ਮਿਸਤਰੀਆਂ ਨੂੰ ਚਾਹੀਦਾ ਹੁੰਦਾ। ਤੇ ਹੁਣ ਤਾਂ 20 25 ਦਿਨ ਮਿਸਤਰੀ ਵਲੌਗ ਹੀ ਚੱਲੂ, ਮਿਸਤਰੀ, ਮਿਸਤਰੀ, ਮਿਸਤਰੀ। ਹਾਂ, ਪੱਥਰ ਵਾਲੇ ਨੇ ਇੱਕ ਕਮਰਾ ਦਾ ਨਿਬੇੜਤਾ ਪੂਰਾ, ਉਹ 'ਚ ਸਮਾਨ ਧਰ ਦਾਂਗੇ ਅੱਜ ਹੱਥ ਨੇ। ਜਿੱਤ ਵਾਲੋਂ ਲਿਆਉਣਾ, ਜਿੱਤ ਵਾਲੋਂ ਜਾ ਕੇ। ਲੋ ਜੀ, ਪਹੁੰਚ ਗਏ ਜਿੱਤ ਸੀਮੈਂਟ ਵਾਲਿਆਂ ਨੇ, ਇਹਨਾਂ ਤੋਂ ਲੈ ਗਏ ਇੱਕ ਤਸਲਾ। ਪਹਿਲਾਂ ਇੱਕ ਲੈ ਗਏ ਸੀ, ਉਹ ਮਿਸਤਰੀਆਂ ਨੂੰ ਚਾਹੀਦਾ ਹੁੰਦਾ, ਪੱਥਰ ਵਾਲਿਆਂ ਨੂੰ। ਇੱਕ ਹੋਰ ਦੀ ਲੋੜ ਪਊ ਵਾਲ ਪੱਟੀ ਵਾਲੇ ਨੂੰ। ਫਿਰ ਮੈਂ ਕਿਹਾ ਘਰੇ ਕੰਮ ਆਈ ਜਾਂਦਾ, ਚੱਲ ਲੈ ਜਾਂਦੇ। ਲਓ ਜੀ, ਚੱਲੇ ਆ ਪਿੰਡ ਨੂੰ। ਇੱਕ 250 ਦਾ ਸੀ, ਇੱਕ 200 ਦਾ ਸੀ, ਇੱਕ 170 ਦਾ ਸੀ। 170 ਵਾਲੇ ਦੇ ਕੰਨ ਜੇ ਨਹੀਂ ਹੈਗੇ ਤੇ ਇਹਦੇ ਕੰਨ ਜੇ ਹੈਗੇ। ਬਾਕੀ ਚੱਲਦੇ ਆ ਆਪਣਾ। ਅੱਜ ਮੌਸਮ ਖਰਾਬ ਹੀ ਆ ਮੀਂਹ ਵਾਲਾ, ਮੀਂਹ ਆ ਜਾਵੇ ਤਾਂ ਵੀ ਵਧੀਆ ਗੱਲ, ਕੋਈ ਨਾ। ਸਾਉਣ ਚੜ੍ਹ ਗਿਆ ਕੱਲ੍ਹ ਨਾ, ਸਾਉਣ ਦਾ ਮਹੀਨਾ। ਚਿੱਟਾ ਸੀਮੈਂਟ।
ਮਿਸਤਰੀ ਥੱਕ ਗਿਆ, ਚੌਕੜੀ ਮਾਰ ਕੇ ਬਹਿ ਗਿਆ ਪਹਿਲੇ ਹੀ।
ਮਿਸਤਰੀ ਚੌਕੜੀ ਮਾਰ ਕੇ ਕਿੰਨਾ ਦੇਰ ਬੈਠੂਗਾ?
ਹੈਂ?
ਕਿੰਨੀ ਦੇਰ ਬੈਠੂਗਾ?
ਇਹ ਤੈਨੂੰ ਪਤਾ ਹੋਊ ਮਿਸਤਰੀ। ਲੋ ਜੀ, ਇਹਦਾ ਕਰਨਾ ਕੱਦੂ ਤਵੀਆਂ ਨਾਲ। ਪਰਾਂ ਦਾ ਕਰਿਆ ਹੋਇਆ, ਉੱਧਰ ਜੀਰੀ ਵੀ ਲਾਤੀ ਇੱਕ ਦੋ ਕਿਆਰਿਆਂ 'ਚ। ਤੇ ਦੇਖਦੇ ਹਾਂ, ਕਰਦੇ ਹਾਂ ਕੱਦੂ। ਆਹ ਲਾ ਇਹੀ ਕਿਆਰਾ ਰਹਿ ਗਿਆ ਅੱਜ ਮੱਕੀ ਵਾਲਾ, ਬਾਕੀ ਨਿਬੜ ਗਿਆ। ਉਹ ਚੱਕ ਲਾ ਭੋਰਾ ਇਹਨੂੰ।
ਸਾਰੀ ਚੱਕ ਲਾ,
ਇਹਨੂੰ ਲੱਤ ਮਾਰ ਛੋਟੂ, ਇੱਧਰ ਨੂੰ ਵੱਜਦੀ ਨਹੀਂ।
ਇਹ ਲੱਗਦੀ ਨਹੀਂ ਇਹਦਾ।
ਦੋ ਗੇੜੇ ਲਾ ਲੈਣ। ਉਹਦਾ ਭਾਰਾ ਟਰੈਕਟਰ ਆ ਬਹਿੰਦਾ।
ਆਟੋ ਪਾਇਲਟ ਆਉਂਦਾ, auto pilot. Auto pilot mode ਲਾ ਕੇ ਛੱਡਿਆ ਹੋਇਆ। ਲੋ ਵੀ ਫੱਟੀ ਖੋਲਣੀ ਆ, ਖੋਲ ਦੇ। ਦੋ ਵਾਰੀ ਲੰਘਾ ਤਾ ਗੇੜਾ ਤਵੀਆਂ। ਆਹ ਧੜੀ ਉੱਚੀ ਆ, ਉਹ ਉੱਥੇ ਥੋੜੀ ਉੱਚੀ ਸੀ ਉਹਦੇ ਭੜੀ ਦੇ ਨਾਲ, ਉਹ ਨਹੀਂ ਖਿੱਚੀ ਜਾਂਦੀ ਇਹਦੇ ਨਾਲ। ਲੋ ਜੀ ਫੱਟੀ ਫਿਰ ਕੇ ਵੀ ਕੰਮ ਹੋ ਗਿਆ ਕੰਪਲੀਟ। ਲੋ ਕੱਢਦੇ ਆ ਬਾਹਰ ਟਰੈਕਟਰ। ਐਂ ਗੇੜਾ ਲਾ ਕੇ ਕੱਢ ਦੇਣੇ ਆ। ਉੱਠਿਆ, ਬੈਠਾ ਮੁਸਕਰੀਆਂ ਹੱਸੀ ਜਾਂਦਾ। ਲਾ ਦੇ, ਨੀਵੀਂ ਕਰ ਲਈ। ਮੈਨੂੰ ਕੀ, ਜਿੱਥੇ ਮਰਜ਼ੀ ਖੜਾ। ਲੋ ਜੀ, ਆਹ ਖਿੱਚਣੀਆਂ ਪੈਣਗੀਆਂ, ਚੱਕ ਕੇ ਬਾਹਰ ਕੱਢਣੀਆਂ ਪੈਣਗੀਆਂ ਡੱਕੇ ਜੇ। ਮੈਂ ਮੋਟਰਾਂ ਤੇ ਆਇਆ ਸੀ, ਮੋਟਰਾਂ ਇਹ 'ਚ ਵੀ ਹਰਾ ਬੀਜਣਾ, ਪਾਣੀ ਲਾਵਾਂਗੇ, ਹਰਾ ਬੀਜਦੇ। ਲਓ ਜੀ, ਕੱਦੂ ਕਰਿਆ ਏ, ਲੱਗੇ ਆ ਥੱਲੇ ਬਾਲ ਪੱਟੀ ਕਰਨ ਸਟੋਰ 'ਚ। ਪਤਾ ਪੇਟੀਆਂ ਪੂਟੀਆਂ ਰੱਖਣਗੀਆਂ, ਫੇਰ ਕਾਹਨੂੰ ਹਿਲਦੀਆਂ ਵਾਰ ਵਾਰ। ਅੱਜ ਮਿਸਤਰੀ ਵੀ ਆ ਕੇ ਕੱਲ੍ਹ ਛੁੱਟੀ ਕਰਕੇ। ਉਹ ਸਲੈਬ ਵੀ ਲੱਗ ਗਈ, ਆਹ ਸਲੈਬ ਲੱਗ ਗਈ ਉਰੇ। ਦਿਖਾ ਟੱਕ। ਔਰ ਦੇਖੋ ਸਰ, ਸੋਹਣੀ ਲੱਗਦੀ ਲੱਗੀ। ਆਹ ਸਟੋਰ 'ਚ ਹੋ ਜੂਗੀ, ਬਾਲ ਪੱਟੀ ਹੋਊਗੀ, ਪ੍ਰਾਈਮਰ ਵੱਜੂ ਉਦੋਂ ਬਾਅਦ। ਫਿਰ ਇਹ 'ਚ ਪੇਟੀਆਂ ਪੁੱਟੀਆਂ ਧਰੀਆਂ, ਫਿਰ ਕਾਹਨੂੰ ਦੁਬਾਰਾ ਹਿਲਾਵਾਂਗੇ। ਇੱਕ ਇਹ 'ਚ ਵੀ ਹੋ ਜੂ। ਡਰੈਸਿੰਗ ਰੂਮ 'ਚ ਕਿੰਨਾ ਹਨੇਰਾ ਪੈਂਦਾ, ਜਦੋਂ ਪੱਟੀ ਹੋ ਗਈ ਫਿਰ ਦਿਖਾਉਂਗਾ ਤੁਹਾਨੂੰ ਕਿੰਨਾ ਚਾਨਣ ਹੋ। ਆਹ ਕਮਰੇ ਦਾ ਹੀ ਫਰਕ ਲਾ ਲਓ, ਇੰਨਾ ਹੀ ਹਨੇਰਾ ਇਹ 'ਚ ਪੈਂਦਾ ਹੁੰਦਾ ਸੀ, ਚਾਨਣ ਹੀ ਚਾਨਣ ਹੋ ਗਿਆ। ਵੀ ਅੱਜ ਰਸੋਈ ਵੀ ਕੰਪਲੀਟ ਹੋ ਜੂਗੀ। ਤੇ ਲੱਤਾਂ ਵੱਢਤੀਆਂ ਜਿਹੜੀ ਵਾਧੂ ਸੀਗੀਆਂ ਉੱਥੇ। ਹੁਣ ਟੂਟੀ ਬਦਲਾਂਗੇ ਇੱਥੇ, ਟੂਟੀ ਡਬਲ ਵਾਲੀ ਲਿਆ ਕੇ ਲਾਵਾਂਗੇ। ਪਹਿਲਾਂ ਸਿੰਗਲ ਸਿੰਗਲ ਵਾਲੀ ਲੱਗੀ ਸੀ, ਡਬਲ ਵਾਲੀ ਜਿਹਦੇ ਦੋਹਾਂ ਪਾਸੇ ਵਾਲ ਲੱਗਿਆ ਹੁੰਦਾ। ਆਹ ਵੀ ਖੋਲ੍ਹਣਾ ਪਊਗਾ। ਚੱਕੋ ਜੀ, ਰਸੋਈ ਦੀ ਹੋ ਰਹੀ ਹੈ ਸਫਾਈ, ਧੋਆ ਧਵਾਈ ਹੈ। ਉੱਧਰਲਾ ਤਾਂ ਚਮਕ ਗਿਆ, ਉਹ ਸਾਹਮਣੇ ਵੀ ਲੱਗ ਗਿਆ। ਤੇਜ਼ਾਬ ਪਾਇਆ ਪੀਲੇ ਪੀਲੇ ਰੰਗ ਦਾ। ਉੱਧਰਲਾ ਤਾਂ ਤਿਆਰ ਹੋ ਗਿਆ, ਐਪਾਕਸੀ ਭਰਨ ਵਾਲੀ ਰਹਿ ਗਈ ਬਸ ਉਹ। ਆਹ ਦਰਾੜ ਜਿਹੀ ਭਰ ਗਈ ਜਿਹੜੀ ਆਹ ਬਣੀ ਹੋਈ ਆ।
ਇਹਨੂੰ ਪਾਣੀ ਪੂਣੀ ਨਹੀਂ ਆਉਂਦਾ ਵਿੱਚ।
ਕਿਹਨੂੰ?
ਇਹਨੂੰ ਪਾਣੀ ਨਹੀਂ ਜਾਂਦਾ ਅੰਦਰ।
ਹਾਂ, ਪਾਣੀ ਨਹੀਂ ਜਾਂਦਾ। ਉਹ ਵੀ ਟੱਕ, ਜਿਹੜਾ ਟੱਕ ਬਣਿਆ ਹੁੰਦਾ, ਟੱਕ ਭਰ ਦਿੰਦਾ ਉਹ। ਸਫਾਈ ਕਰਨ ਲੱਗ ਗਿਆ। ਲਓ ਜੀ, ਰਸੋਈ ਦਾ ਕੰਮ ਵੀ ਕੰਪਲੀਟ ਹੋ ਗਿਆ ਅੱਜ। ਸਾਰਾ ਕੰਮ ਕੰਪਲੀਟ ਹੋ ਗਿਆ, ਬਸ ਇਹ 'ਚ ਰੰਗ ਕੰਮ ਰਹਿ ਗਿਆ। ਰੰਗ ਮਰਵਾਵਾਂਗੇ ਤੇ ਵਾਲ ਪੱਟੀ ਮਰਾ ਦਾਂਗੇ ਇਕੱਲੇ ਰਸੋਈ ਦੀ। ਸਾਰਾ ਕੰਪਲੀਟ ਹੋ ਗਿਆ ਧੋ ਕੇ ਵੀ। ਦਿਖਾਉਣੇ, ਉੱਧਰ ਢੋਲ ਧਰਤਾ ਕਣਕ ਵਾਲਾ। ਇੱਧਰੋਂ ਚਲੇ ਗਏ ਨਾ ਭਾਈ। ਦੇਖੋ ਕਿੰਨਾ ਫਰਕ ਪੈ ਗਿਆ। ਰੰਗ ਵਾਲਾ ਢੋਲ ਧਰਤਾ ਇੱਥੇ। ਰੰਗ ਵਾਲਾ ਕਹਿੰਦਾ, ਕਣਕ ਵਾਲਾ ਢੋਲ ਧਰਤਾ। ਪੇਟੀਆਂ ਰਹਿ ਗਈਆਂ, ਅੱਜ ਧਰਾਂਗੇ ਪੇਟੀਆਂ ਵੀ। ਆਹ ਕਮਰੇ ਦੇਖੋ, ਪਹਿਲਾਂ ਦੀਂਹਦਾ ਨਹੀਂ ਸੀ ਇੰਨਾ, ਕਾਲਾ ਕਾਲਾ ਦੀਂਹਦਾ ਸੀ, ਰੰਗ ਫੇਰਨ ਨਾਲ ਇੰਨਾ ਫਰਕ ਪੈ ਗਿਆ। ਰਹਿ ਗਈ ਬਸ ਪੇਟੀਆਂ ਧਰਨੀਆਂ, ਫਿਰ ਕਮਰਾ ਦੂਜਾ ਖਾਲੀ ਹੁੰਦਾ ਹੋਊ।